ਦਿਲ ਨੂੰ ਵਜ ਠੋਕਰ ਗਈ, ਬਲਦੀਆਂ ਲਾਟਾਂ ਉੱਠਣ ਚਰਨਾਟਾਂ, ਮੰਦਰ ਨੂੰ ਵੇਖ ਦਿਲਾਂ ਵਿੱਚ ਛੇਕ ਅਣਖੀਆਂ ਦੇ ਗੁੱਸੇ ਨਾਲ ਪੈ ਗਿਆ। ਤੱਕ ਤਖਤੇ ਅਕਾਲ ਦੀਆਂ ਕੰਧਾਂ ਸਭ ਛਣੀਆਂ ਬਾਰੀਆਂ ਬਣੀਆਂ, ਉੱਠਣ ਚਰਨਾਟੇ ਜਿਗਰ ਪਏ ਪਾਟੇ, ਸ਼ਹੀਦ ਸਿੰਘ ਹੋਏ ਤਖਤ ਵੀ ਢਹਿ ਗਿਆ।
ਅਮਰੀਕ ਸੁਬੇਗ ਜਹੇ ਵਾਰਗੇ ਜਾਨਾਂ ਬਣੇ ਨਿਸ਼ਾਨਾ, ਛੱਡੀ ਨਹੀਂ ਗੁਰਜ ਡਿਗੇ ਹੋਏ ਬੁਰਜ ਹੌਸਲੇ ਉੱਚੇ ਅਗਨ ਵਿੱਚ ਸੜਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਚੰਬਦੇ ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਦਿਲ ਨੂੰ ਵਜ ਠੋਕਰ ਗਈ, ਬਲਦੀਆਂ ਲਾਟਾਂ ਉੱਠਣ ਚਰਨਾਟਾਂ, ਮੰਦਰ ਨੂੰ ਵੇਖ ਦਿਲਾਂ ਵਿੱਚ ਛੇਕ ਅਣਖੀਆਂ ਦੇ ਗੁੱਸੇ ਨਾਲ ਪੈ ਗਿਆ। ਤੱਕ ਤਖਤੇ ਅਕਾਲ ਦੀਆਂ ਕੰਧਾਂ ਛਬਛਣੀਆਂ ਬਾਰੀਆਂ ਬਣੀਆਂ, ਉੱਠਣ ਚਰਨਾਟੇ ਜਿਗਰ ਪਏ ਪਾਟੇ, ਸ਼ਹੀਦ ਸਿੰਘ ਹੋਏ ਤਖਤ ਵੀ ਢਹਿ ਗਿਆ।
ਅਮਰੀਕ ਸੁਬੇਗ ਜਹੇ ਵਾਰਗੇ ਜਾਨਾਂ ਬਣੇ ਨਿਸ਼ਾਨਾ, ਛੱਡੀ ਨਹੀਂ ਗੁਰਜ ਡਿਗੇ ਹੋਏ ਬੁਰਜ ਹੌਸਲੇ ਉੱਚੇ ਅਗਨ ਵਿੱਚ ਸੜਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਾਨ ਬਲੀ ਬਲਵਾਨ, ਵੈਰੀ ਨੂੰ ਫੜ ਚੰਬਦੇ ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਮਾਸੂਮ ਬਾਲਕਾਂ ਨੂੰ ਜ਼ਾਲਮਾਂ ਕੋਇਆ, ਅੰਬਰ ਤੱਕ ਰੋਇਆ, ਭੁਖੇ ਰਖ ਮਾਰੇ ਅਗਾਂ ਲਾ ਸਾੜੇ, ਨਗਨ ਕਰ ਕੁੜੀਆਂ ਕਰੀ ਤਲਾਸ਼ੀ। ਸਤਿਗੁਰ ਕੀ ਨਗਰੀ ਮੇ ਨੇਰ ਜਿਹਾ ਛਾ ਗਿਆ, ਪਾਪ ਚੜਿਆ ਗਿਆ ਬੜਾ ਕਰੋਪ, ਟੈਂਕ ਲੈ ਤੋਪ ਗੁਰੂ ਕਰ ਢਾਤਾ ਕਰੀ ਬਦਮਾਸ਼ੀ।
ਲਾ ਅਗਾਂ ਬਿਲਡਿੰਗਾਂ ਨੂੰ ਕਰਨ ਤਬਾਈਆਂ ਮਤਾਂ ਭਲਾਈਆਂ, ਜੋਸ਼ ਵਿੱਚ ਅੰਨਿਆਂ ਜਰਾਣੀ ਸੱਚ ਮੰਨਿਆ ਜਨੂਰ ਅਗ ਫੜਦੇ ਪਾੜ ਦੋ ਕਰਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਾਨ ਬਲੀ ਬਲਵਾਨ, ਵੈਰੀ ਨੂੰ ਫੜ ਚੰਬਦੇ ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਸਤਵੰਤ ਬੇਅੰਤ ਸਿਓ ਵੇਖ ਨਾ ਜਰਿਆ, ਉਦਮ ਝਟ ਕਰਿਆ ਜੋ ਰੈਣ ਬਰੀਬੀ ਇੰਦਰਾ ਬੀਬੀ ਗੋਲੀਆਂ ਮਾਰ ਛਾਨਣੀ ਕੀਤੀ। ਮੱਚ ਦੇਸ਼ ਦੁਹਾਈ ਗਈ, ਸਿੰਘਾਂ ਕਰ ਅਦਲਾ ਲੈ ਲਿਆ ਬਦਲਾ, ਤਲੀ ਤੇ ਸਿਰ ਧਰ ਕੇ ਜਿਉਂਦਿਆਂ ਮਰ ਕੇ ਕਾਇਮ ਕਰ ਗਏ ਸਿੱਖੀ ਦੀ ਰੀਤੀ।
ਜੰਗ ਤਾਰਾਂ ਖੜਕ ਗਈਆਂ ਲੰਡਨ ਅਮਰੀਕਾ ਅਰਬੇ ਅਫਰੀਕਾ ਜਰਮਨੀ ਚੀਨ ਰੂਸ ਡਮਕੀਨ ਡੁਸਕਦੇ ਨੈਣ ਖਬਰ ਜਦ ਪੜਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਚੰਬਦੇ ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਇੱਕ ਚੀਫ ਕਮਾਂਡਰ ਸੀ ਕਰੈਕ ਮਰਹਟਾ, ਉਹਦਾ ਚੱਕ ਫਟਾ ਸੁਖੇ ਤੇ ਜਿੰਦੇ ਠਾਰੇ ਦਿਲ ਧੁੱਕੇ ਸੜਕ ਤੇ ਢਾਲਿਆ ਮਾਰ ਜਰਵਾਣਾ। ਮਾਖਰ ਬੁਰਿਆਰ ਤਾਈਂ ਦਿੱਲੀ ਵਿੱਚ ਢਾਲਿਆ, ਲੰਮਿਆ ਪਾ ਲਿਆ ਸਣੇ ਕਰਵਾਲੀ ਮਾਰ ਗਿਆ ਚਾਲੀ ਜੜਾਂ ਤੋਂ ਹਿੱਲਿਆ ਰਜੀਬੀ ਲਾੜ।
ਸਣੇ ਪਰ ਗਵਰਨਰ ਦੇ ਦਲੀ ਸਭ ਕੰਬੀ ਖਾਲਸੇ ਝੰਬੀ ਪਾਰਲੀਮੈਂਟ ਉਡਾਲੇ ਟੈਂਕ ਫੌਜ ਨੇ ਲਾਏ ਚੁਸਤ ਹੋ ਖੜਦੇ।
ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਚੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਲੈ ਤੁਰਿਆ ਟੈਗਰਾਂ ਨੂੰ ਮਾਣੋ ਜੀ ਚਾਲ ਤੇ ਕਰੀ ਕਮਾਲ, ਸੁਖੇ ਤੇ ਸੰਗੇ ਦੁਸ਼ਟ ਕਈ ਡੰਗੇ, ਨਦੋਰੀਏ ਚਾਚੇ ਪਾਏ ਪਟਾਕੇ ਛੀਨੇ ਚੰਗਿਆਲੇ। ਜਥਾ ਜਬਰਵਾਲੀਆਂ ਦਾ ਜਸਾ ਸਿੰਘ ਘੁੱਕ ਜੀ ਫਟੇ ਗਿਆ ਚੁੱਕ ਜੀ, ਸੂਰਮਾ ਬੀਲਾ ਬੜਾ ਫਰਤੀਲਾ, ਧਰਮ ਸਿੰਘ ਮਾਧੋ ਦੁਸ਼ਟ ਕਈ ਰਾੜੇ।
ਕਈ ਬੁਲਟ ਪਰੂਫਾਂ ਦੇ ਬਰਕਚੇ ਉੱਡੇ ਪਵਾਂ ਤੇ ਗੁੱਡੇ ਰੇਲ, ਕਈ ਗੱਡੀਆਂ ਤਬਾਹ ਕਰ ਛੱਡੀਆਂ, ਹੌਸਲੇ ਵਧੇ ਵਾਂਗਰਾਂ ਹੜਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਚੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਬੰਬਾਂ ਨਾਲ ਬੱਬਰਾਂ ਨੇ ਧੁੰਮਾਂ ਜਗ ਪਾਈਆਂ, ਕੋੜ ਤਬਾਈਆਂ ਬੱਬਰ ਸੁਖਦੇਵ ਸਿੱਖੀ ਦੀ ਸੇਵਕ ਮਾਮਣ ਲਈ ਸੂਰਮਾ ਤੁਰਿਆ। ਬਚਨੇ ਤੇ ਖਾਲੇ ਜੇ ਪੁਰਾਣੇ ਫਾਂਬੜ ਲਏ ਸਭ ਸਾਂਬਰ, ਦੁਸ਼ਟ ਗੋਬਿੰਦਾ ਨ ਛੱਡਿਆ ਜਿੰਦਾ, ਮੂਰਤੀ ਫਲੂਰੀ ਸੂਰ ਤੇ ਢੁਕਿਆ।
ਸੁਖਦੇਵ ਲਾਭ ਸਿੰਘ ਦੀ ਨਿਆਰੀ ਕਰਨੀ, ਮੌਤ ਦਾ ਡਰਨੀ, ਮਰਦ ਤੂਫਾਨ ਨੂੰ ਮੰਨੇ ਜਹਾਨ, ਸੇਧ ਸਹੀ ਸਿੱਖੀ ਸੁਦੇ ਪੰਜ ਵੜਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਚੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਪਾਪਾਂ ਦੇ ਬਦਲੇ ਲਈ ਨਿਹੰਗ ਸਿੰਘ ਬਰਮਾ ਹੋਏ ਕੇ ਗਰਮਾ, ਲਏ ਸੰਗ ਕੋੜੇ ਸੁਖੇ ਤੇ ਬੋੜੇ, ਪਿੱਪਲ ਗੁਰਜੰਟ ਨਾਲ ਲੈ ਚੜਿਆ। ਉਹਦੇ ਰੋਬ ਤੋਂ ਧਰਤ ਹਿੱਲੇ, ਅਗਨ ਬਰਸਾਉਂਦਾ ਛਾਉਣੀਆਂ ਡਾਉਂਦਾ, ਪੁਲਿਸ ਨੂੰ ਮਾਰ ਮਾਰ ਲਲਕਾਰੇ, ਆਜ਼ਾਦੀ ਤੇ ਪਰਵਾਨਾ ਸੜਿਆ।
ਗੁਰਦੀਪ ਵਕੀਲ ਜਿਹੇ ਸ਼ੇਰਾਂ ਦੇ ਵੱਜੇ ਦਿਲਾਂ ਦੇ ਸਜੇ ਨਿਸ਼ਾਨ ਅਨਾਰ, ਕਮਾਂਡੋ ਹੁਸ਼ਿਆਰ ਲੜੀ ਲਵਰੇਸ਼ਨ ਮੋਹ ਛੱਡ ਕਰਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਚੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।